ਪੰਜ ਫਰਵਰੀ ਦਾ, ਉਹਦੇ ਸਬੰਧ ਵਿੱਚ ਆਪਾਂ ਵਿਚਾਰਾਂ ਕਰਨੀਆਂ। ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਇਹ ਬਹੁਤ ਵੱਡਾ ਜਿਹੜਾ ਘੱਲੂਘਾਰਾ ਹੋਇਆ ਤੇ ਇਸ ਘੱਲੂਘਾਰੇ ਵਿੱਚ ਬਹੁਤ ਸਾਰੇ ਸਿੱਖ ਪਰਿਵਾਰ, ਬੱਚੇ, ਉਹਨਾਂ ਦੀਆਂ ਸ਼ਹਾਦਤਾਂ ਹੋਈਆਂ। ਤੇ ਬੜਾ ਜ਼ਰੂਰੀ ਆ ਸਾਨੂੰ ਆਪਣੇ ਇਹਨਾਂ ਇਤਿਹਾਸਕ ਦਿਹਾੜਿਆਂ ਬਾਰੇ ਪਤਾ ਹੋਣਾ, ਕਿਉਂਕਿ ਸਿੱਖ ਕੌਮ ਵਾਹਿਦ ਇੱਕ ਐਸੀ ਕੌਮ ਆ ਜਿਨ੍ਹਾਂ ਨੇ ਬਹੁਤ ਜ਼ਿਆਦੀ ਘਾਲਣਾ ਘਾਲੀ ਆ, ਜਿਨ੍ਹਾਂ ਬਹੁਤ ਜ਼ਿਆਦੇ ਸੱਚ ਦੇ ਸਿਧਾਂਤ ਤੇ ਪਹਿਰਾ ਦਿੰਦਿਆਂ ਹੋਇਆਂ ਬੜੀਆਂ ਤਕਲੀਫਾਂ, ਬੜੇ ਤਸੀਹੇ ਜਿਹੜੇ ਉਹ ਝੱਲੇ ਆ। ਸੋ ਇਹ ਸੱਚੀ ਗੱਲ ਆ ਵੀ ਆਪਾਂ ਨੂੰ ਇਸ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਵੀ ਕਿਵੇਂ ਸਾਡੇ ਸਿੱਖਾਂ ਨੇ ਗੁਰਬਾਣੀ ਵਾਸਤੇ, ਸਿਧਾਂਤ ਵਾਸਤੇ ਮੋਰਚਾ ਸੰਭਾਲਿਆ, ਕਿਵੇਂ ਉਹ ਇੰਨੀ ਵੱਡੀ ਤਾਕਤ ਨਾਲ ਲੜੇ ਅਬਦਾਲੀ, ਫਿਰ ਨਾਦਰ ਸ਼ਾਹ ਵਰਗੇ, ਜਿਹੜੇ ਇਹ ਆਖਦੇ ਸੀ ਵੀ ਅਸੀਂ ਸਿੱਖਾਂ ਨੂੰ ਖਤਮ ਕਰਤਾ ਆ। ਤੇ ਮੈਨੂੰ ਲੱਗਦਾ ਵੀ ਸਭ ਤੋਂ ਵੱਧ ਸ਼ਹਾਦਤਾਂ ਜਦੋਂ ਆਪਾਂ ਇਸ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਇਤਿਹਾਸ ਵਿੱਚ ਲਿਖਿਆ ਵੀ ਉਸ ਗੱਡੇ ਦੁਆਲੇ ਹੋਈਆਂ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ। ਜਦੋਂ ਅਬਦਾਲੀ ਹਿੰਦੁਸਤਾਨ ਨੂੰ ਲੁੱਟ ਕੇ ਜਾਂਦਾ ਤੇ ਉਹ ਪੰਜਾਬ ਆਉਂਦਾ, ਪੰਜਾਬ ਵਿੱਚ ਜਦੋਂ ਇਸ ਰਸਤਿਓਂ ਆਪਣੇ ਮੁਲਕ ਵੱਲ ਜਾਂਦਾ ਤਾਂ ਕੋਈ ਉਹਦਾ ਰਾਹ ਨਹੀਂ ਸੀ ਰੋਕਦਾ, ਪਰ ਪੰਜਾਬ ਵਿੱਚ ਗੁਰੂ ਕਾ ਖਾਲਸਾ ਉਸ ਦੇ ਰਾਹ ਨੂੰ ਰੋਕਦੇ ਸੀ। ਉਹ ਇਸ ਤੋਂ ਮਤਲਬ ਬੜਾ ਪਰੇਸ਼ਾਨ ਸੀਗਾ ਵੀ ਇੰਨਾ ਵੱਡਾ ਮੁਲਕ ਆ, ਇੰਨੇ ਵੱਡੇ ਮੁਲਕ ਵਿੱਚ ਹੋਰ ਤਾਂ ਕੋਈ ਮੈਨੂੰ ਰੋਕਦਾ ਨਹੀਂ, ਹੋਰ ਕੋਈ ਮੈਨੂੰ ਪਰੇਸ਼ਾਨ ਨਹੀਂ ਕਰਦਾ, ਪਰ ਇਹ ਜਿਹੜੇ ਸਿੱਖ ਆ ਇਹ ਮੈਨੂੰ ਬਹੁਤ ਪਰੇਸ਼ਾਨ ਕਰਦੇ ਆ, ਇਸ ਕਰਕੇ ਇਹਨਾਂ ਨੂੰ ਨਾ ਸਬਕ ਸਿਖਾਉਣਾ ਚਾਹੀਦਾ ਆ। ਛੋਟਾ ਘੱਲੂਘਾਰਾ ਹੁੰਦਾ।
ਫਿਰ ਵੱਡਾ ਘੱਲੂਘਾਰਾ, ਇਹ ਸਾਰਾ ਇਸੇ ਚੀਜ਼ ਦਾ ਹਿੱਸਾ ਆ ਵੀ ਅਸਲ ਵਿੱਚ ਸਿੱਖਾਂ ਨੂੰ ਸਬਕ ਸਿਖਾਇਆ ਜਾਏ, ਇਹਨਾਂ ਨੂੰ ਰੋਕਿਆ ਜਾਏ, ਇਹ ਕਿਉਂ ਦੂਜਿਆਂ ਦੇ ਪ੍ਰਤੀ ਆਪ ਅੱਗੇ ਹੋ ਕੇ ਲੜਦੇ ਆ, ਉਹਨਾਂ ਨੂੰ ਬਚਾਉਂਦੇ ਆ। ਤਾਂ ਉਸ ਕਰਕੇ ਇਹ ਜਿਹੜਾ ਦਿਨ ਇਹ ਨਿਯਤ ਹੋਇਆ, ਇਹਦਾ ਸਬੱਬ ਕਿਵੇਂ ਬਣਿਆ ਵੀ ਵਹੀਰਾਂ ਚੱਲਦੀਆਂ ਸੀ, ਸਿੱਖ ਇੱਕ ਥਾਂ ਤੋਂ ਦੂਜੇ ਥਾਂ ਤੇ ਉਹਨਾਂ ਨੂੰ ਜਾਣਾ ਪੈਂਦਾ ਸੀ, ਕਿਉਂਕਿ ਬਹੁਤ ਹਕੂਮਤਾਂ ਸਰਕਾਰਾਂ ਜਿਹੜੀਆਂ ਉਹ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਸੀ, ਘਰਾਂ ਵਿੱਚ ਨਹੀਂ ਸੀ ਰਹਿਣ ਦਿੰਦੇ। ਕਹਿੰਦੇ ਸੀ ਜਾਂ ਤੁਸੀਂ ਸਾਡੀ ਈਨ ਮੰਨੋ, ਤੇ ਜੇ ਤੁਸੀਂ ਸਾਡੀ ਈਨ ਨਹੀਂ ਮੰਨਣੀ ਫਿਰ ਤੁਹਾਨੂੰ ਅਸੀਂ ਪਰੇਸ਼ਾਨ ਕਰਾਂਗੇ, ਤੰਗ ਕਰਾਂਗੇ। ਇਸ ਕਰਕੇ ਨਾ ਉਹ ਆਪਣੇ ਘਰ ਘਾਟ ਛੱਡ ਕੇ ਤੇ ਦੂਰ ਦੁਰਾਡੇ ਇਲਾਕਿਆਂ ਵਿੱਚ ਜਿਹੜਾ ਸੀ ਉਹ ਚਲੇ ਜਾਂਦੇ ਸੀ, ਉਹ ਰਾਜਸਥਾਨ ਜਾਂ ਜੰਗਲਾਂ ਬੇਲਿਆਂ ਵਿੱਚ। ਹੁਣ ਪਤਾ ਸੀਗਾ ਸਿੱਖਾਂ ਨੂੰ ਵੀ ਅਬਦਾਲੀ ਨੇ ਨਾ ਹਮਲਾ ਕਰਨਾ ਵਾ, ਇਸ ਕਰਕੇ ਕਾਫਲੇ ਦੇ ਰੂਪ ਵਿੱਚ ਕਾਫਲਾ ਬਣਾ ਕੇ ਤੁਰੇ ਵੀ ਚਲੋ ਆਪਾਂ ਕਿਸੇ ਸੁਰੱਖਿਅਤ ਥਾਂ ਤੇ ਚਲੇ ਜਾਂਦੇ ਹਾਂ। ਤੇ ਪਰ ਇਹ ਅੰਦਾਜ਼ਾ ਨਹੀਂ ਸੀ ਵੀ ਇੰਨੀ ਛੇਤੀ ਜਿਹੜਾ ਅਬਦਾਲੀ ਆ ਉਹ ਪਹੁੰਚ ਜਾਊਗਾ। ਕੁੱਪ ਰਹੀੜੇ ਦਾ ਉਹ ਥਾਂ ਮਲੇਰਕੋਟਲਾ ਦੇ ਨੇੜੇ, ਜਿੱਥੇ ਅਬਦਾਲੀ ਨੇ ਆ ਕੇ ਘੇਰਾ ਪਾਇਆ। ਤੇ ਸਾਧ ਸੰਗਤ ਉੱਥੇ ਜ਼ਿਕਰ ਆਉਂਦਾ ਜ਼ੈਨ ਖਾਂ ਦਾ। ਜ਼ੈਨ ਖਾਂ ਜਿਹੜਾ ਸੀਗਾ ਉਹ ਸਰਹੰਦ ਦਾ ਉਦੋਂ ਸੂਬੇਦਾਰ ਸੀ, ਨਵਾਬ ਕਹਿ ਲਓ। ਉਹ ਅਬਦਾਲੀ ਦੀ ਮਦਦ ਵਾਸਤੇ ਪਹੁੰਚਿਆ। ਉਹਨੇ ਬਹੁਤ ਸਾਰੀ ਮਦਦ ਕੀਤੀ, ਤਿੰਨ ਕੁ ਹਜ਼ਾਰ ਘੋੜਸਵਾਰ ਹੋਰ ਫੌਜੀ ਦਸਤਾ, ਪੈਦਲ ਦਸਤਾ ਲੈ ਕੇ ਉਹ ਵੀ ਸਿੰਘਾਂ ਨੂੰ ਆ ਕੇ ਉਹਨੇ ਘੇਰਿਆ। ਤੇ ਇਸ ਵਹੀਰ ਵਿੱਚ ਜਿੱਥੇ ਸਰਦਾਰ ਜੱਸਾ ਸਿੰਘ ਹੋਰੀ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਬਘੇਲ ਸਿੰਘ ਹੋਰੀ, ਇਹ ਵੱਡੇ ਗੁਰੂ ਕੇ ਸਿੱਖ ਜਥੇਦਾਰ, ਉੱਥੇ ਸਿੱਖਾਂ ਦੇ ਪਰਿਵਾਰ ਤੇ ਸਿੱਖਾਂ ਦੇ ਜਿਹੜੇ ਬੱਚੇ ਧੀਆਂ ਪੁੱਤਰ ਉਹ ਵੀ ਨਾਲ ਸੀ, ਹੋਰ ਰਸਦ ਪਾਣੀ। ਤੇ ਸਭ ਤੋਂ ਅਹਿਮ ਇੱਕ ਗੱਡੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਜਿਹੜੇ ਉਹ ਸਨ।
ਤੇ ਜਦੋਂ ਘੇਰਾ ਪੈ ਗਿਆ, ਜੈਨ ਖਾਂ ਉਹਨੇ ਘੇਰਾ ਪਾਇਆ ਤੇ ਕਹਿੰਦੇ ਜਿਹੜੀ ਮੁਖਬਰੀ ਕੀਤੀ ਨਾ, ਉਹ ਮੁਖਬਰੀ ਜਿਹੜੀ ਸੀ ਉਹ ਆਕਲ ਦਾਸ ਨੇ ਕੀਤੀ। ਆਕਲ ਦਾਸ ਨੇ ਇਹ ਅਬਦਾਲੀ ਨੂੰ ਆਖਿਆ ਵੀ ਤੁਸੀਂ ਜਿੰਨੀ ਛੇਤੀ ਹੋ ਸਕੋ, ਇਹਨਾਂ ਫੌਜਾਂ ਨੂੰ ਆਖਿਆ ਵੀ ਜਿੰਨੀ ਛੇਤੀ ਤੁਸੀਂ ਪਹੁੰਚ ਸਕਦੇ ਹੋ ਪਹੁੰਚੋ, ਕਿਉਂਕਿ ਸਿੱਖ ਆਪਣੇ ਪਰਿਵਾਰ ਲੈ ਕੇ, ਰਸਦ ਪਾਣੀ ਲੈ ਕੇ ਆਪਣੇ ਇਲਾਕੇ ਚੋਂ ਨਿਕਲ ਰਹੇ ਆ, ਹੋਰ ਪਾਸੇ ਉਹ ਜਾ ਰਹੇ ਆ। ਤੇ ਇਸ ਕਰਕੇ ਚੇਤਾ ਰੱਖੀਏ, ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਇਹ ਜਿਹੜਾ ਘੱਲੂਘਾਰਾ ਉਹ ਵਾਪਰਦਾ ਆ। ਤੇ ਇੱਥੇ ਸਭ ਤੋਂ ਵੱਡੀ ਗੱਲ ਵੀ ਜਿਹੜੀ ਸਿੰਘਾਂ ਦੀ ਗਿਣਤੀ ਸੀਗੀ ਉਹ ਲਗਭਗ ਪੰਜਾਹ ਹਜ਼ਾਰ ਦੀ ਬਣਦੀ ਆ। ਹੁਣ ਪੰਜਾਹ ਹਜ਼ਾਰ ਦਾ ਕਾਫਲਾ ਹੋਣਾ ਬਹੁਤ ਵੱਡੀ ਗੱਲ ਆ ਵੀ ਪੰਜਾਹ ਕੁ ਹਜ਼ਾਰ, ਇਹਦਾ ਮਤਲਬ ਸਾਰੇ ਇਸ ਗੱਲ ਤੋਂ ਜਾਣੂ ਸਨ ਵੀ ਅਬਦਾਲੀ ਜਿਹੜਾ ਉਹ ਘੇਰਾ ਪਾਏਗਾ। ਤੇ ਅੱਗੇ ਨੂੰ ਵੱਧ ਰਹੇ ਸੀ ਨਵਾਬ ਭੀਖਮ ਸ਼ਾਹ ਮਲੇਰਕੋਟਲਾ, ਸ਼ਾਹ ਹੁਸੈਨ ਰਾਏਕੋਟ, ਇਹ ਵੀ ਆਪਣੀ ਫੌਜ ਨਾਲ ਜਿਹੜਾ ਉਹ ਲੁਧਿਆਣੇ ਦੇ ਨੇੜੇ ਪਹੁੰਚ ਗਿਆ। ਤੇ ਅਬਦਾਲੀ ਨੇ ਪਤਾ ਕੀ ਸੋਚਿਆ? ਉਹ ਕਹਿੰਦਾ ਵੀ ਸਿੱਖਾਂ ਨੂੰ ਦੋ ਘੰਟੇ 'ਚ, ਮੈਨੂੰ ਦੋ ਘੰਟੇ ਚਾਹੀਦੇ ਆ ਵੀ ਮੈਂ ਇਹਨਾਂ ਨੂੰ ਖਤਮ ਕਰ ਦੇਣਾ। ਹੁਣ ਵੇਖੋ, ਬਹੁਤ ਸਾਰੇ ਇੱਦਾਂ ਦੇ ਸਮੀਕਰਨ ਰਲਦੇ ਆ ਵੀ ਜਿੱਥੇ ਸਿੱਖਾਂ ਦੇ ਨਾਲ ਵੈਰ ਭਾਵਨਾ ਰੱਖੀ ਜਾਂਦੀ ਆ, ਕਿਉਂਕਿ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਇਤਿਹਾਸ ਸਾਨੂੰ ਬਹੁਤ ਕੁਝ ਸਿਖਾਉਂਦਾ ਆ ਵੀ ਵੇਖੋ ਆ ਅੱਜ ਦਾ ਮਸਲਾ ਆ। ਵੈਸੇ ਤਾਂ ਸਾਡੇ ਵਾਸਤੇ ਨਾ ਬੜੀ ਨਮੋਸ਼ੀ ਦੀ ਗੱਲ ਆ ਵੀ ਸਾਡੇ ਜਿਹੜੇ ਇਹ ਸਮਝਦੇ ਵੀ ਅਸੀਂ ਰਿਪੋਰਟਰ ਆ, ਅਸੀਂ ਚੈਨਲਾਂ ਵਾਲੇ ਆ, ਉਹ ਮਾਈਕ ਅੱਗੇ ਕਰ ਕਰਕੇ ਜਿਹੜੇ ਅਮਰੀਕਾ ਚੋਂ ਡਿਪੋਰਟ ਹੋ ਕੇ ਆਏ, ਉਹਨਾਂ ਨੇ ਭਾਰਤੀ ਸਰਕਾਰ ਨੇ ਅੰਮ੍ਰਿਤਸਰ ਦਾ ਜਿਹੜਾ ਹਵਾਈ ਅੱਡਾ ਉਹ ਚੁਣਿਆ ਵੀ ਆਪਣੇ ਫੇਲੀਅਰ ਨੂੰ ਛੁਪਾਉਣ ਵਾਸਤੇ, ਇਹ ਕੰਟੇਨ ਕਰਨ ਵਾਸਤੇ ਵੀ ਇਹ ਪੰਜਾਬ ਦੇ ਆ, ਇਸ ਕਰਕੇ ਜਿਹੜਾ ਸਰਕਾਰੀ ਜਹਾਜ਼ ਆ ਉਹ ਪੰਜਾਬ ਉਤਰਿਆ ਆ। ਤੇ ਇਹ ਵੇਖੋ ਵੀ ਸਰਦਾਰ ਅਜੇਪਾਲ ਸਿੰਘ ਹੋਰਾਂ ਨੇ ਗੱਲ ਬੜੀ ਪਿਆਰੀ ਆਖੀ। ਉਹਨਾਂ ਆਖਿਆ ਵੀ ਇਹ ਸਰਕਾਰਾਂ ਦੇ ਮਤਲਬ ਇੱਕ ਨੈਰੇਟਿਵ ਸਿਰਜਦੇ ਆ ਕਿਸੇ ਨੂੰ ਬਦਨਾਮ ਕਰਨ ਵਾਸਤੇ। ਇੰਨਾ ਵੱਡਾ ਮੁਲਕ ਆ, ਇੰਨਾ ਵੱਡਾ ਦੇਸ਼ ਆ, ਤੇ ਇਹ ਵੀ ਵੀ ਜਦੋਂ ਤਾਂ ਪੰਜਾਬ ਦੇ ਐਨ ਆਰ ਆਈਆਂ ਨੂੰ ਲੁੱਟਣਾ ਆ, ਉਦੋਂ ਕਹਿਣਗੇ ਵੀ ਅੰਮ੍ਰਿਤਸਰ ਸਾਹਿਬ ਤੋਂ ਕੋਈ ਫਲਾਈਟ ਹੈ ਨਹੀਂ, ਦਿੱਲੀ ਆਓ। ਉਹ ਢਾਬਿਆਂ ਤੇ ਟੈਕਸੀਆਂ ਤੇ ਵਿਚਾਰੇ ਦਿੱਲੀ ਜਾਂਦੇ ਆ। ਤੇ ਹੁਣ ਸਾਰੇ ਮੁਲਕ ਦੇ ਉਹ ਲੋਕ ਜੋ ਕਿਸੇ ਨਾ ਕਿਸੇ ਕਾਰਨ ਕਰਕੇ ਸਰਕਾਰ ਨੇ ਅਮਰੀਕਾ ਤੋਂ ਡਿਪੋਰਟ ਕੀਤੇ ਆ, ਵੀ ਉਹਨਾਂ ਨੂੰ ਇੱਥੇ ਭੇਜਤਾ। ਮੈਂ ਸਿਰਫ ਇੰਨੀ ਵਿੱਚ ਬੇਨਤੀ ਕਰਨ ਲੱਗਾ ਵੀ ਪੰਜਾਬ ਨੂੰ ਕਿਵੇਂ ਇੱਕ ਨਜ਼ਰੀਏ ਤੋਂ ਬਦਨਾਮ ਕੀਤਾ ਜਾਂਦਾ ਹੈ ਵੀ ਇੱਥੇ ਤਾਂ ਜੀ ਸਾਰੇ ਇੱਦਾਂ ਦੇ ਲੋਕ ਰਹਿੰਦੇ ਆ, ਹੈ ਉਹਦੇ 'ਚ ਗੁਜਰਾਤ ਦੇ ਜਾਂ ਭਾਰਤ ਦੇ ਵੱਖਰੇ ਵੱਖਰੇ ਇਲਾਕਿਆਂ ਦੇ, ਤੇ ਪਰ ਬਦਨਾਮ ਕਿਹਨੂੰ ਕੀਤਾ ਜਾਂਦਾ? ਪੰਜਾਬ ਨੂੰ। ਨਸ਼ਾ ਸਭ ਤੋਂ ਵੱਧ ਸਰਕਾਰਾਂ ਨੇ ਦਿੱਤਾ ਪੰਜਾਬ ਨੂੰ। ਅਬਦਾਲੀ ਵੀ ਇਹ ਸੋਚਦਾ ਆ ਵੀ ਮੇਰਾ ਨਾ ਦੋ ਕੁ ਘੰਟੇ ਦਾ ਕੰਮ ਆ ਵੀ ਮੈਂ ਇਹਨਾਂ ਸਿੱਖਾਂ ਨੂੰ ਮੁਕਾ ਦੇਣਾ ਵਾ, ਇਹਨਾਂ ਸਿੱਖਾਂ ਨੂੰ ਖਤਮ ਕਰਨਾ ਵਾ। ਤੇ ਕਹਿੰਦੇ ਵੀ ਦੋ ਘੰਟਿਆਂ 'ਚੋਂ ਖਤਮ ਕਰਨਾ ਚਾਹੁੰਦਾ, ਪਰ ਰੋਹੀੜੇ ਤੋਂ ਕੁਤਬੇ ਤੱਕ ਤੁਸੀਂ ਕਿਤੇ ਜਦੋਂ ਵੇਖੋਗੇ ਮੈਪ ਤੋਂ ਜਾਂ ਇਹ ਸਾਰਾ ਇਲਾਕਾ ਇੱਧਰ, ਤੇ ਉਹ ਬਣਦਾ ਵਾ ਘੱਟੋ ਘੱਟ ਤੀਹ ਪੈਂਤੀ ਕਿਲੋਮੀਟਰ। ਤੇ ਜੰਗ ਪਤਾ ਕਿੰਨਾ ਚਿਰ ਚੱਲੀ ਸਾਧ ਸੰਗਤ? ਦਸ ਘੰਟੇ। ਦਸ ਘੰਟੇ। ਇਹ ਨਹੀਂ ਵੀ ਇੱਕ ਤਰਫੀ, ਇਹਦਾ ਨਾ ਅਬਦਾਲੀ ਸੋਚਦਾ ਵੀ ਇੱਕ ਤਰਫਾ ਮੈਂ ਇਹਨਾਂ ਨੂੰ ਮਤਲਬ ਦੋ ਘੰਟਿਆਂ 'ਚ ਘਾ ਲੈਣਾ। ਦਸ ਘੰਟੇ ਲਹੂ ਮੀਚਵੀਂ ਜੰਗ ਜਿਹੜੀ ਆ ਉਹ ਚੱਲੀ ਆ। ਤੇ ਸਫ਼ਰ ਕਿੰਨਾ ਤੈਅ ਕੀਤਾ? ਰੋਹੀੜੇ ਤੋਂ ਕੁਤਬੇ ਤੱਕ ਦਾ ਤਕਰੀਬਨ ਤੀਹ ਤੋਂ ਪੈਂਤੀ ਕਿਲੋਮੀਟਰ ਦਾ ਇਹ ਸਫ਼ਰ ਗੁਰੂ ਕੇ ਸਿੱਖਾਂ ਨੇ, ਗੁਰੂ ਕੇ ਸਿੱਖਾਂ ਦੇ ਇਸ ਕਾਫਲੇ ਨੇ ਕੀਤਾ। ਤੇ ਕਹਿੰਦੇ ਵੀ ਸਭ ਤੋਂ ਵੱਧ ਸ਼ਹਾਦਤਾਂ ਜਿਹੜੀਆਂ ਉਹ ਉਸ ਗੱਡੇ ਦੇ ਦੁਆਲੇ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਸਰੂਪ ਸਨ। ਹੁਣ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਆ ਵੀ ਸਿੱਖਾਂ ਨੂੰ ਆਪਣੀ ਜਾਨ ਤੋਂ ਵੱਧ ਕੇ ਕੀ ਪਿਆਰਾ, ਉਹ ਗੁਰਬਾਣੀ।
ਗੁਰਬਾਣੀ ਸਾਨੂੰ ਜਾਨ ਤੋਂ ਵੱਧ ਕੇ ਪਿਆਰੀ ਆ। ਕਿਉਂ? ਕਿਉਂਕਿ ਇੱਕੋ ਹੀ ਇੱਕ ਐਸੀ ਦਾਤ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਆ ਜਿਹੜੀ ਸਾਨੂੰ ਚੜ੍ਹਦੀ ਕਲਾ, ਸਾਨੂੰ ਨਿਵੇਕਲਾ ਸਰੂਪ, ਨਿਵੇਕਲਾ ਰਹਿਣ ਸਹਿਣ ਬਖਸ਼ਦੀ ਆ, ਜਿਹੜੀ ਬਾਣੀ ਸਾਨੂੰ ਹਰ ਵੇਲੇ ਇਸ ਜੀਵਨ ਨੂੰ ਜਿਉਣ ਦੀ ਜਾਚ ਬਖਸ਼ਦੀ ਆ। ਤੇ ਵੇਖੋ ਸਾਧ ਸੰਗਤ, ਸਭ ਤੋਂ ਵੱਧ ਸ਼ਹਾਦਤਾਂ ਸਿੱਖਾਂ ਨੇ ਉਸ ਗੱਡੇ ਦੇ ਦੁਆਲੇ ਦਿੱਤੀਆਂ। ਇੱਥੇ ਕਿਉਂਕਿ ਪਹਿਲੇ ਜਿਹੜੇ ਆ ਉਹ ਸ਼ਹੀਦ ਹੋ ਜਾਂਦੇ ਆ ਤੇ ਬਾਕੀ ਆ ਕੇ ਉਸ ਮੋਰਚੇ ਨੂੰ ਸੰਭਾਲ ਲੈਂਦੇ ਆ। ਇੰਨਾ ਪਿਆਰ ਗੁਰੂ ਕਿਆਂ ਸਿੱਖਾਂ ਨੇ ਕੀਤਾ। ਹੁਣ ਕਹਿੰਦੇ ਵੀ ਜਿੱਥੇ ਕੁਤਬੇ ਪਹੁੰਚੇ ਸੀ ਨਾ, ਉੱਥੇ ਪਾਣੀ ਦੀ ਢਾਬ ਆ ਤੇ ਕਦੋਂ ਦੇ ਸਿੱਖ ਜਿਹੜੇ ਆ ਉਹ ਲੜ ਰਹੇ ਆ, ਆਪਣੇ ਪਰਿਵਾਰਾਂ ਦੀ ਵੀ ਰਾਖੀ ਕਰ ਰਹੇ ਆ, ਬੱਚਿਆਂ ਨੂੰ, ਕਿਉਂਕਿ ਕਾਫਲੇ ਇੱਦਾਂ ਬਣਾ ਕੇ ਤੁਰੇ ਸੀ ਕਿ ਉਸ ਕਾਫਲੇ 'ਚ ਜਿਹੜੇ ਲੜਨ ਵਾਲੇ ਆ ਉਹ ਸਾਰੇ ਘੇਰੇ ਘੇਰੇ ਕਾਫਲੇ ਦੀ ਰੱਖਿਆ ਵੀ ਕਰਦੇ ਆ ਤੇ ਨਾਲ ਨਾਲ ਕਾਫਲੇ ਨੂੰ ਅੱਗੇ ਵੀ ਤੋਰਦੇ ਆ। ਇਸ ਕਰਕੇ ਉਹ ਪਰਿਵਾਰ ਬੱਚੇ ਜਿਹੜੇ ਉਹ ਕਾਫਲੇ ਦੇ ਅੰਦਰ ਇਹਨਾਂ ਬਹਾਦਰ ਸਿੱਖਾਂ ਦੀ ਹਿਫਾਜ਼ਤ ਵਿੱਚ ਤੁਰਦੇ ਆ। ਤੇ ਲੜਦਿਆਂ ਲੜਦਿਆਂ ਇਸ ਥਾਂ ਤੋਂ ਕੁਤਬੇ ਦੀ ਢਾਬ ਤੇ ਪਹੁੰਚ ਗਏ। ਹੁਣ ਜਦੋਂ ਕੁਤਬੇ ਦੀ ਢਾਬ ਤੇ ਪਹੁੰਚੇ ਤੇ ਕੁਤਬੇ ਦੀ ਢਾਬ ਤੇ ਕੀ ਆ, ਢਾਬ ਕਿਹਨੂੰ ਕਹਿੰਦੇ? ਜਿੱਥੇ ਪਾਣੀ ਦਾ ਸਾਧ ਸੰਗਤ ਸੋਮਾ ਹੋਵੇ। ਇੱਥੋਂ ਤੱਕ ਸਿੰਘਾਂ ਨੇ ਮੁਗਲ ਫੌਜ ਨੂੰ ਆਪਣੇ ਨੇੜੇ ਨਹੀਂ ਲੱਗਣ ਦਿੱਤਾ। ਫਿਰ ਇੱਥੋਂ ਘੇਰਾ ਤੋੜ ਕੇ, ਪਾਣੀ ਪੀ ਕੇ ਘੇਰਾ ਤੋੜ ਕੇ ਮਾਲਵੇ ਲੱਖੀ ਜੰਗਲ ਵਾਲੇ ਪਾਸੇ ਸਿੱਖ ਜਿਹੜੇ ਸੀ ਉਹ ਚਲੇ ਗਏ। ਹੁਣ ਜਿਹੜੀ ਫੌਜ ਪਿੱਛਾ ਕਰ ਰਹੀ ਸੀ, ਨਾਲ ਬੜੀਆਂ ਸ਼ਹਾਦਤਾਂ ਹੋਈਆਂ। ਇਹ ਫੌਜ ਉਸ ਅਬਦਾਲੀ ਦੀ ਫੌਜ ਜੈਨ ਖਾਨ ਦੀ, ਫਿਰ ਜਿਹੜਾ ਆਕਲ ਦਾਸ ਆ, ਫਿਰ ਭੀਖਮ ਸ਼ਾਹ ਨਵਾਬ ਮਲੇਰਕੋਟਲੇ ਦਾ, ਫਿਰ ਸ਼ਾਹ ਹੁਸੈਨ ਰਾਏਕੋਟ, ਉਹ ਆਪਣੀ ਫੌਜ ਦੇ ਨਾਲ ਆ। ਤੇ ਇਹ ਸਾਰੇ ਜਾਣੇ ਜਦੋਂ ਪਾਣੀ ਦੀ ਢਾਬ ਤੇ ਪਹੁੰਚੇ ਆ, ਇਹਨਾਂ ਦੀਆਂ ਫੌਜਾਂ ਨੇ ਫਿਰ ਇੱਥੇ ਰੱਜ ਕੇ ਪਾਣੀ ਪੀਤਾ। ਸਿੱਖ ਜੰਗਲ ਲੱਖੀ ਜੰਗਲ ਵਾਲੇ ਪਾਸੇ ਚਲੇ ਗਏ, ਮਾਲਵੇ ਵਾਲੇ ਪਾਸੇ ਨਿਕਲ ਗਏ। ਅਬਦਾਲੀ ਦੀਆਂ ਜਿਹੜੀਆਂ ਫੌਜਾਂ ਸੀ ਉਹਨਾਂ ਨੇ ਇਸ ਢਾਬ ਤੇ ਪਾਣੀ ਪੀ ਕੇ ਇਹਦੇ ਤੋਂ ਫਿਰ ਉਹ ਵਾਪਸ ਮਲੇਰਕੋਟਲੇ ਮੁੜ ਗਏ ਤੇ ਅਬਦਾਲੀ ਵੀ ਇੱਥੋਂ ਵਾਪਸ ਹੋ ਗਿਆ। ਉਹ ਜਾਣ ਲੱਗਿਆ ਅਬਦਾਲੀ ਨੇ ਸਿੱਖਾਂ ਦੇ ਸਿਰਾਂ ਦੇ ਗੱਡੇ ਜਿਹੜੇ ਸਨ ਉਹ ਭਰ ਲਏ। ਜਿੰਨੀਆਂ ਸ਼ਹਾਦਤਾਂ ਹੋਈਆਂ, ਜਿੰਨੇ ਸਿੱਖ ਇਸ ਵੱਡੂ ਘੱਲੂਘਾਰੇ 'ਚ ਸ਼ਹੀਦ ਹੋਏ, ਉਹਨਾਂ ਦੇ ਸਿਰਾਂ ਨਾਲ ਉਹਨੇ ਗੱਡੇ ਭਰੇ ਤੇ ਲਾਹੌਰ ਜਾ ਕੇ ਉਹਨਾਂ ਸਿਰਾਂ ਦੇ ਜਿਹੜੇ ਮਨਾਰ ਸੀਗੇ ਬਣਾਏ ਜਾਂ ਉਹਦੀ ਨੁਮਾਇਸ਼ ਕੀਤੀ। ਉਹਦੀ ਨੁਮਾਇਸ਼ ਕਰਨ ਤੋਂ ਬਾਅਦ ਅਬਦਾਲੀ ਨੇ ਆਖਿਆ ਵੀ ਵੇਖੋ, ਇੰਨੇ ਸਿੱਖਾਂ ਦਾ ਮੈਂ ਖਾਤਮਾ ਕੀਤਾ ਆ। ਇਹ ਸਮਝ ਲਓ ਵੀ ਸਿੱਖਾਂ ਦਾ ਪੰਜਾਬ ਦੀ ਧਰਤੀ ਤੋਂ ਖੁਰਾ ਖੋਜ ਮਿਟ ਗਿਆ ਆ। ਇੰਨੇ ਸਿੱਖ ਜਿਹੜੇ ਆ ਉਹ ਮੈਂ ਮਾਰ ਦਿੱਤੇ ਆ, ਜਿਹੜੇ ਮੈਨੂੰ ਪਰੇਸ਼ਾਨ ਕਰਦੇ ਸੀ, ਜਿਹੜੇ ਮੇਰੀਆਂ ਅੱਖਾਂ 'ਚ ਰੜਕਦੇ ਸੀ, ਜਿਹੜੇ ਮੇਰੇ ਕਾਫਲੇ ਨੂੰ ਰੋਕਦੇ ਸੀ। ਹੋਰ ਕੋਈ ਤਾਕਤ ਐਸੀ ਨਹੀਂ ਜਿਹੜੀ ਮੈਨੂੰ ਰੋਕਦੀ ਆ, ਪਰ ਇਹ ਰੋਕਦੇ ਹੀ ਤੇ ਇਹਨਾਂ ਨੂੰ ਮੈਂ ਸਬਕ ਸਿਖਾ ਕੇ ਚੱਲਿਆ। ਆਹ ਵੇਖੋ ਲਾਹੌਰ ਦੀਆਂ ਗਲੀਆਂ 'ਚ ਇਹ ਉਹੀ ਆ ਜਿਹੜੇ ਸਾਨੂੰ ਰੋਕਦੇ ਸੀ ਤੇ ਇਹਨਾਂ ਦੇ ਮੀਨਾਰ ਬਣਾਏ। ਤੇ ਇਸ ਦਿਨ ਖਾਲਸਾ ਜੀ ਤੀਹ ਤੋਂ ਪੈਂਤੀ ਹਜ਼ਾਰ ਦੇ ਲਗਭਗ ਸ਼ਹਾਦਤਾਂ ਹੋਈਆਂ। ਜਦੋਂ ਕਾਫਲਾ ਚੱਲਿਆ ਸੀ ਉਸ ਵੇਲੇ ਸਿੰਘਾਂ ਦੀ, ਪਰਿਵਾਰਾਂ ਦੀ, ਬੱਚਿਆਂ ਦੀ ਗਿਣਤੀ ਕਿੰਨੀ ਆ? ਪੰਜਾਹ ਹਜ਼ਾਰ। ਤੇ ਜਦੋਂ ਇਹ ਜੰਗ ਖਤਮ ਹੁੰਦੀ ਆ, ਭਾਵ ਜਦੋਂ ਅਬਦਾਲੀ ਪਿੱਛੇ ਮੁੜਦਾ, ਸਿੱਖ ਅਗਾਂਹ ਚਲੇ ਜਾਂਦੇ ਆ, ਤੇ ਉਦੋਂ ਤੱਕ ਤੀਹ ਤੋਂ ਪੈਂਤੀ ਹਜ਼ਾਰ ਦੇ ਵਿੱਚ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ, ਜਿਨ੍ਹਾਂ ਦੀ ਨੁਮਾਇਸ਼ ਲਾਹੌਰ ਕੀਤੀ ਗਈ। ਆਪਣੇ ਗੱਡਿਆਂ ਤੇ ਲੱਦ ਕੇ ਅਬਦਾਲੀ ਲੈ ਗਿਆ। ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਇਹਨਾਂ ਦੇ ਸਰੀਰ ਤੇ ਬਾਈ ਜ਼ਖਮ ਸੀ। ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ, ਸਰਦਾਰ ਚੜ੍ਹਤ ਸਿੰਘ ਦਾਦਾ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ। ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਦੇ ਇਸ ਘੱਲੂਘਾਰੇ 'ਚ ਅਠਾਰਾਂ ਫੱਟ ਜਿਹੜੇ ਉਹ ਸਰੀਰ ਤੇ ਲੱਗੇ ਤੇ ਇੰਨਾ ਨੁਕਸਾਨ ਹੋਣ ਤੋਂ ਬਾਅਦ ਹਰ ਇੱਕ ਬੰਦਾ, ਲੋਕ ਇਹ ਸੋਚਦੇ ਸੀ ਕਿ ਹੁਣ ਸਿੱਖ ਜਿਹੜੇ ਆ ਉਹ ਕਦੇ ਵੀ ਉੱਠ ਨਹੀਂ ਸਕਦੇ। ਇੰਨੀ ਭਾਰੀ ਮਾਰ ਅਬਦਾਲੀ ਨੇ ਇਹਨਾਂ ਸਿੱਖਾਂ ਤੇ ਪਾਈ ਆ। ਤੇ ਕਹਿੰਦੇ ਵੀ ਜਦੋਂ ਸ਼ਾਮਾਂ ਪਈਆਂ ਨਾ, ਸ਼ਾਮ ਦਾ ਵਕਤ ਹੋਇਆ ਤੇ ਤਕਾਲਾਂ ਦਾ ਸੰਧਿਆ ਵੇਲਾ, ਸੋਹਦਾਰ ਰਹਿਰਾਸ ਸਾਹਿਬ ਦਾ ਦੀਵਾਨ ਸਜਿਆ। ਦੀਵਾਨ ਦੀ ਸੰਪੂਰਨਤਾ ਤੋਂ ਬਾਅਦ ਗੁਰੂ ਕਿਆਂ ਸਿੱਖਾਂ ਨੇ ਇਹ ਅਰਦਾਸ ਕੀਤੀ ਆ, ਹੇ ਅਕਾਲ ਪੁਰਖ ਵਾਹਿਗੁਰੂ, ਚਾਰ ਪਹਿਰ ਦਿਨ ਤੇਰੇ ਭਾਣੇ 'ਚ ਬਤੀਤ ਹੋਇਆ, ਚਾਰ ਪਹਿਰ ਰੈਣ ਤੇਰੇ ਭਾਣੇ 'ਚ ਸਾਹਿਬ ਬਤੀਤ ਹੋਵੇ। ਤੁਸੀਂ ਇਹ ਜਿਹੜਾ ਦਿਨ ਲੰਘਿਆ ਇਹ ਤੁਹਾਡੇ ਭਾਣੇ 'ਚ ਬਤੀਤ ਹੋਇਆ ਤੇ ਮਹਾਰਾਜ ਰੈਣ ਸੁੱਖਾਂ 'ਚ ਬਸਰ ਹੋਵੇ। ਅਸੀਂ ਤਾਂ ਇਹ ਜ਼ਿਕਰ ਕਰਦੇ ਹਾਂ, ਕਈ ਵਾਰ ਬੰਦਾ ਥੋੜ੍ਹਾ ਜਿਹਾ ਕੋਈ ਨੁਕਸਾਨ ਹੁੰਦਾ ਆਰਥਿਕ ਤੌਰ ਤੇ ਜਾਂ ਕੰਮਕਾਰ ਦੇ ਰੂਪ ਵਿੱਚ, ਤੇ ਉਹ ਨਾ ਨਿੰਮੋ ਝੂਣਾ ਹੋ ਜਾਂਦਾ, ਉਦਾਸ ਹੋ ਜਾਂਦਾ, ਚਿੰਤਾ 'ਚ ਚਲੇ ਜਾਂਦਾ ਵੀ ਹੁਣ ਕੀ ਹੋਊਗਾ, ਹੁਣ ਕੀ ਬਣੂਗਾ। ਉਹ ਚੰਗੀ ਤਰ੍ਹਾਂ ਰੋਟੀ ਨਹੀਂ ਖਾਂਦਾ, ਭਾਵੇਂ ਪਰਿਵਾਰ ਦੇ ਜੀਅ ਉਹਨੂੰ ਕਹਿਣ ਵੀ ਕੁਛ ਨਹੀਂ ਹੋਇਆ, ਫਿਰ ਕੀ ਆ, ਫਿਰ ਚੱਲ ਪੈਣਾ ਹਨਾ, ਵੀ ਕੰਮ ਕਰਦੇ ਇੱਦਾਂ ਹੀ ਚੱਲਦੇ ਆ। ਕਿਸੇ ਤਰ੍ਹਾਂ ਦਾ ਵੀ ਕੋਈ ਫੇਲੀਅਰ ਲਾਈਫ 'ਚ ਆਉਂਦਾ ਆ, ਕੋਈ ਘਾਟਾ ਜ਼ਿੰਦਗੀ 'ਚ ਪੈਂਦਾ ਆ, ਤੇ ਬੰਦਾ ਉਦਾਸੀ 'ਚ ਚਲੇ ਜਾਂਦਾ ਵੀ ਹੁਣ ਕੁਛ ਨਹੀਂ ਹੋ ਸਕਦਾ, ਹੁਣ ਸਾਰਾ ਕੁਝ ਖਤਮ ਹੋ ਗਿਆ। ਪਰ ਇਹਨਾਂ ਸਿੱਖਾਂ ਦੇ ਜੀਵਨ ਜਦੋਂ ਆਪਾਂ ਪੜ੍ਹਦੇ ਹਾਂ ਤੇ ਸਰਦਾਰ ਰਤਨ ਸਿੰਘ ਭੰਗੂ ਹੋਰਾਂ ਨੇ ਇਹ ਬਚਨ ਲਿਖਿਆ, ਇੱਕ ਨਿਹੰਗ ਬੁੱਕ ਤਹਿ ਕਹਿਓ। ਬੁੱਕ ਦਾ ਭਾਵ ਆ ਬੁੱਕਣ ਤੋਂ ਗਰਜ ਕੇ ਜਦੋਂ ਅਰਦਾਸ ਹੋਈ, ਸ਼ੁਕਰਾਨਾ ਕੀਤਾ, ਅਕਾਲ ਪੁਰਖ ਪਰਮੇਸ਼ਰ ਦਾ ਵੀ ਮਹਾਰਾਜ ਤੇਰੇ ਭਾਣੇ 'ਚ। ਹੁਣ ਕੋਈ ਵਿਰਲਾ ਐਸਾ ਕੋਈ ਟਾਵਾਂ ਜੀਵਨ ਆ ਜਿਹੜਾ ਦਿੱਤੀਆਂ ਦਾਤਾਂ ਦਾ ਸ਼ੁਕਰ ਕਰਦਾ, ਜਿਹੜਾ ਸ਼ੁਕਰਾਨਾ ਕਰਦਾ, ਅਰਦਾਸ ਕਰਦਾ ਸਵੇਰੇ ਸ਼ਾਮ ਵੀ ਮਹਾਰਾਜ ਬੜੀ ਕਿਰਪਾ ਰਹਿਮਤ ਕੀਤੀ ਆ ਵੀ ਤੇਰੇ ਭਾਣੇ ਵਿੱਚ ਇਹ ਦਿਨ ਇਹ ਰਾਤ ਬਤੀਤ ਹੋ ਰਹੀ ਆ। ਉਸ ਸਿੱਖ ਨੇ, ਉਸ ਨਿਹੰਗ ਸਿੰਘ ਨੇ ਗਰਜ ਕੇ ਆਖਿਆ, ਇੱਕ ਨਿਹੰਗ ਬੁੱਕ ਤਹਿ ਕਹਿਓ, ਉੱਚੋ ਬਚਨ ਸੁਣਾਏ। ਸਾਰੀ ਸੰਗਤ, ਸਾਰੇ ਸਿੱਖ ਲੜਨ ਤੋਂ ਬਾਅਦ, ਸੋਦਰ ਦੇ ਦੀਵਾਨ ਤੋਂ ਬਾਅਦ ਸੱਜੇ ਬੈਠੇ ਆ ਤੇ ਉਸ ਨਿਹੰਗ ਸਿੰਘ ਨੇ ਉੱਚਾ ਬੋਲ ਜਿਹੜਾ ਸੀ ਉਹ ਸਾਰੀ ਸੰਗਤ ਨੂੰ ਸੰਬੋਧਨ ਹੋ ਕੇ ਆਖਿਆ, ਤਤ ਖਾਲਸਾ ਸੋ ਰਹਿਓ ਗਇਓ ਸੋ ਖੋਟ ਗਵਾਏ। ਆਖਣ ਲੱਗਾ, ਖਾਲਸਾ ਜੀ ਅਸੀਂ ਜਿੰਨੇ ਕੁ ਬਚੇ ਆ ਇਹ ਤਤ ਖਾਲਸਾ ਆ। ਉਸ ਪਿਆਰੇ ਨੇ ਖੋਟ ਜਿਹੜੀ ਆ ਉਹ ਕੱਢ ਦਿੱਤੀ ਆ। ਹੁਣ ਬੜੇ ਵੱਡੇ ਬਚਨ ਆ ਵੀ ਜਿਵੇਂ ਕੁਠਾਲੀ 'ਚ ਸੋਨਾ ਪਾ ਕੇ ਉਹਨੂੰ ਅੱਗ ਲਾਈ ਜਾਂਦੀ ਆ ਤੇ ਉਹ ਉਦੋਂ ਤੱਕ ਉਸ ਕੁਠਾਲੀ ਵਿੱਚ ਰਹਿੰਦਾ ਜਦੋਂ ਤੱਕ ਉਹਦੀ ਖੋਟ ਨਹੀਂ ਮੁੱਕਦੀ। ਜਦੋਂ ਖੋਟ ਮੁੱਕ ਜਾਂਦੀ ਫਿਰ ਉਹ ਕੁਠਾਲੀ 'ਚ ਟਿਕ ਜਾਂਦਾ ਆ, ਪਤਾ ਲੱਗ ਜਾਂਦਾ ਵੀ ਇਹਦੇ 'ਚ ਜਿਹੜੀ ਖੋਟ ਸੀ ਉਹ ਹੁਣ ਖਤਮ ਹੋ ਗਈ ਆ ਤੇ ਹੁਣ ਇਹ ਸ਼ੁੱਧ ਆ, ਹੁਣ ਇਹ ਖਾਲਸ ਆ। ਤੇ ਉਸ ਨਿਹੰਗ ਸਿੰਘ ਨੇ ਇਹ ਬਚਨ ਜਿਹੜਾ ਸੀ ਉਹ ਖਾਲਸੇ ਨੂੰ ਸੰਬੋਧਨ ਹੋ ਕੇ ਆਖਿਆ ਵੀ ਖਾਲਸਾ ਜੀ ਇਸ ਗੱਲ ਦੀ ਚਿੰਤਾ ਛੱਡ ਦਿਓ ਵੀ ਸਾਡਾ ਬਹੁਤ ਕੁਝ ਚਲੇ ਗਿਆ। ਤੀਹ ਤੋਂ ਪੈਂਤੀ ਹਜ਼ਾਰ ਦੇ ਜਿਹੜੇ ਸਿੱਖ ਪਰਿਵਾਰ ਬੱਚੇ ਸ਼ਹਾਦਤਾਂ ਪ੍ਰਾਪਤ ਕਰ ਗਏ। ਆਖਿਆ ਉਸ ਪਿਆਰੇ ਨੇ ਇਹ ਖੋਟ ਕੱਢ ਦਿੱਤੀ ਆ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਜੋ ਸਾਡਾ ਇਤਿਹਾਸ ਆ, ਸਾਡੇ ਇਤਿਹਾਸਕ ਦਿਹਾੜੇ ਆ, ਅਸੀਂ ਇਹਨਾਂ ਨੂੰ ਚੇਤੇ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।